ਤਾਂ ਹੀ ਸਾਡੇ YouTube channel ਨਾਲ ਜੁੜੇ ਹੋਏ ਸਾਰੇ ਹੀ ਵੀਰ ਭੈਣ ਭਰਾਵਾਂ ਨੂੰ ਆਦੇਸ਼, ਆਦੇਸ਼, ਆਦੇਸ਼। ਅੱਜ ਮੰਤਰ ਤੁਹਾਨੂੰ ਦੇਣ ਜਾ ਰਹੇ ਹਾਂ ਜੀ ਬਾਬਾ ਨਾਹਰ ਸਿੰਘ ਵੀਰ ਜੀ ਦਾ, ਜੋ ਕਿ ਇਹਨਾਂ ਦਾ ਕੱਲਿਆਂ ਦਾ ਮੰਤਰ ਆ। ਇਹ ਬਾਬਾ ਨਾਹਰ ਸਿੰਘ ਜੀ ਦਾ ਪਹਿਰਾ ਲੈਣ ਲਈ ਮੰਤਰ ਆ, ਪਹਿਰੇ ਦਾ ਮੰਤਰ ਆ। ਜਿਹੜਾ ਵੀ ਬੰਦਾ ਇਸ ਮੰਤਰ ਦਾ ਜਾਪ ਕਰੂਗਾ, ਉਹਦੇ ਨਾਲ ਬਾਬਾ ਨਾਹਰ ਸਿੰਘ ਵੀਰ ਜੀ ਦਾ ਪਹਿਰਾ ਚੱਲੂਗਾ। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਕੇ ਜ਼ਰੂਰ ਦੱਸਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਭਰਾ ਦਾ ਮੈਸੇਜ ਆਇਆ ਸੀ ਵੀ ਮੈਨੂੰ ਬਾਬਾ ਨਾਹਰ ਸਿੰਘ ਵੀਰ ਜੀ ਦਾ ਕੋਈ ਮੰਤਰ ਦਿਓ ਸਪੈਸ਼ਲ। ਉਸ ਭਰਾ ਦੇ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ ਤੇ ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਬਾਬਾ ਨਾਹਰ ਸਿੰਘ ਵੀਰ ਜੀ ਦਾ ਮੰਤਰ ਆ। ਸਾਡੇ YouTube channel ਦਾ ਨਾਮ ਹੈਗਾ ਓਮ ਨਮੋ ਆਦੇਸ਼ ਚੁਰਾਨਵੇਂ ਅਠੱਤੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੱਲਦੇ ਹਾਂ ਜੀ ਮੰਤਰ ਵੱਲ, ਵਿਧੀ ਵੱਲ ਚੱਲਦੇ ਹਾਂ ਜੀ। ਪਹਿਲਾਂ ਸਭ ਤੋਂ ਪਹਿਲਾਂ ਬਾਬਾ ਜੀ ਦੇ ਡੇਰੇ ਤੇ ਜਾ ਕੇ ਉੱਥੋਂ ਨਾਹਰ ਸਿੰਘ ਵੀਰ ਜੀ ਦੀ ਇੱਕ ਫੋਟੋ ਲੈ ਕੇ ਆਵੇ। ਉਸ ਦੇ ਅੱਗੇ ਛੇ ਮਹੀਨੇ ਸੱਚੇ ਰਹਿ ਕੇ ਧੂਫ ਬੱਤੀ ਕਰੇ, ਰੋਜ਼ ਪੰਜ ਮਾਲਾ ਸ਼ਬਦ ਦੀ ਫੇਰੇ, ਨਾਹਰ ਸਿੰਘ ਦਾ ਪਹਿਰਾ ਸਿਰ ਤੇ ਆ ਚੱਲੇਗਾ, ਪੌਣ ਖੁੱਲ ਜਾਵੇਗੀ, ਚਾਨਣ ਲਾ ਦੇਵੇਗਾ। ਇਹਦੀ ਵਿਧੀ ਹੈ ਜੀ, ਬਸ ਆਪਾਂ ਇੱਕ ਫੋਟੋ ਲੈਣੀ ਹੈ ਬਾਬਾ ਨਾਹਰ ਸਿੰਘ ਵੀਰ ਜੀ ਦੀ, ਚਾਹੇ ਉਹਨਾਂ ਦੇ ਡੇਰੇ ਤੇ ਜਾ ਕੇ ਅਰਦਾਸ ਕਰਕੇ ਲੈ ਆਵੇ, ਸਭ ਤੋਂ ਬੈਸਟ ਤਰੀਕਾ। ਨਹੀਂ ਤਾਂ ਜਿਹੜੇ ਵੀਰ ਭੈਣ ਭਰਾ ਨਹੀਂ ਜਾ ਸਕਦੇ, ਉਹ ਕਿਤੋਂ ਵੀ ਫੋਟੋ ਲੈ ਲੈਣ ਤੇ ਉਹਨਾਂ ਦੇ ਮੂਹਰੇ ਛੇ ਮਹੀਨੇ ਸੁੱਚੇ ਰਹਿ ਕੇ ਧੂਪ ਬੱਤੀ ਕਰਨ ਤੇ ਰੋਜ਼ ਪੰਜ ਮਾਲਾ ਇਸ ਮੰਤਰ ਦਾ ਜਾਪ ਕਰਨ। ਫਿਰ ਇਹਨਾਂ ਦਾ ਬਾਬਾ ਨਾਹਰ ਸਿੰਘ ਵੀਰ ਜੀ ਦਾ ਸਿਰ ਤੇ ਪਹਿਰਾ ਹਾਜ਼ਰ ਹੋ ਜਾਊਗਾ ਤੇ ਪੌਣ ਖੁੱਲ੍ਹ ਕੇ ਲੱਗਿਆ ਕਰੂ ਤੇ ਪੌਣ ਖੁੱਲ੍ਹ ਜੂਗੀ। ਜਿਨ੍ਹਾਂ ਭੈਣ ਭਰਾਵਾਂ ਦੀ ਪੌਣ ਬੰਨੀ ਵੀ ਆ ਜਾਂ ਜਿਨ੍ਹਾਂ ਨੂੰ ਚਾਨਣ ਨਹੀਂ ਆਉਂਦਾ, ਉਹਨਾਂ ਨੂੰ ਚਾਨਣ ਵੀ ਆਉਣਾ ਸ਼ੁਰੂ ਹੋ ਜਾਊਗਾ। ਚੱਲਦੇ ਹਾਂ ਜੀ ਮੰਤਰ ਵੱਲ। ਮੰਤਰ ਹੈਗਾ ਜੀ ਇਹ ਵਾਲਾ ਸ਼ਬਦ ਨਾਹਰ ਸਿੰਘ ਵੀਰ ਦਾ ਪਹਿਰਾ। ਲੰਕਾ ਕਾ ਕੋਟ ਸਮੁੰਦਰ ਕੀ ਖਾਈ, ਨਾਹਰ ਸਿੰਘ ਦੀ ਚੌਂਕੀ ਲਾਗੇ, ਬਾਬੇ ਬੜਭਾਗ ਸਿੰਘ ਕੀ ਦੁਹਾਈ। ਮੰਤਰ ਬਹੁਤ ਛੋਟਾ ਜਿਹਾ, ਦੋ ਲਾਈਨਾਂ ਦਾ ਮੰਤਰ ਆ, ਸਰਲ ਛੇਤੀ ਹੋ ਜਾਊਗਾ, ਛੇਤੀ ਆਪਾਂ ਨੂੰ ਬੋਲਣਾ ਆ ਜਾਊਗਾ, ਸਪੀਡ ਬਣ ਜੂਗੀ। ਮੰਤਰ ਦੁਬਾਰੇ ਫਿਰ ਸੁਣ ਲਓ, ਸਕਰੀਨਸ਼ਾਟ ਲੈ ਕੇ ਰੱਖ ਲਿਓ ਜੇ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ।
ਲੰਕਾ ਕਾ ਕੋਟ ਸਮੁੰਦਰ ਕੀ ਖਾਈ, ਨਾਹਰ ਸਿੰਘ ਦੀ ਚੌਂਕੀ ਲਾਗੇ, ਬਾਬੇ ਵਡਭਾਗ ਸਿੰਘ ਕੀ ਦੁਹਾਈ। ਇਹ ਮੰਤਰ ਹੈ ਜੀ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਕੇ ਜ਼ਰੂਰ ਦੱਸਿਓ, ਤਾਂ ਜੋ ਆਪਾਂ ਇੱਦਾਂ ਦੀਆਂ ਵੀਡੀਓ ਹੋਰ ਪਾ ਸਕੀਏ। ਤੇ ਇਹਦੇ ਕੁਛ ਕੁ ਨਿਯਮ ਆ, ਵਿਧੀ ਆ, ਉਹ ਤੁਹਾਨੂੰ ਦੱਸ ਹੀ ਦਿੱਤੀ ਆ। ਪਰ ਜਦੋਂ ਵੀ ਇਸ ਮੰਤਰ ਦਾ ਜਾਪ ਕਰਨਾ ਗਾ ਜਾਂ ਬਾਬਾ ਨਾਹਰ ਸਿੰਘ ਵੀਰ ਜੀ ਦਾ ਪਹਿਰਾ ਲੈਣਾ ਗਾ, ਤਾਂ ਆਪਣੇ ਗੁਰੂ ਦੇ ਨਾਲ ਜ਼ਰੂਰ ਵਾਰਤਾ ਕਰਿਓ, ਗੁਰੂ ਦੀ ਆਗਿਆ ਲਿਓ। ਜਿਨ੍ਹਾਂ ਵੀਰ ਭੈਣ ਭਰਾਵਾਂ ਨੇ ਕੋਈ ਗੁਰੂ ਨਹੀਂ ਧਾਰਿਆ, ਉਹ ਇਸ ਮੰਤਰ ਨੂੰ ਨਾ ਕਰਨ, ਕਿਉਂਕਿ ਇਹ ਪੌਣ ਦਾ ਮੰਤਰ ਆ। ਜਿਨ੍ਹਾਂ ਨੇ ਗੁਰੂ ਧਾਰਿਆ ਵਾ, ਉਹਨਾਂ ਦੀ ਆਗਿਆ ਲਓ, ਫਿਰ ਇਸ ਮੰਤਰ ਦੀ ਸਿੱਧੀ ਕਰੋ। ਧੰਨਵਾਦ ਜੀ।